ਲੱਗਦਾ ਹੈ ਕਿ ਦੋ ਸਰਕਾਰਾਂ ਪਿਛਲੀਆਂ ਇਹੀ ਵਾਅਦਾ ਕਰਕੇ ਆਈਆਂ ਸੀ ਕਿ ਨਸ਼ੇ ਨੂੰ ਖਤਮ ਕਰਾਂਗੇ।
ਦੇਖੋ ਜੀ, ਹਰ ਇੱਕ ਲੀਡਰ ਇੱਕ ਹੀ ਵਾਅਦਾ ਕਰਦਾ ਹੈ ਵੀ ਅਸੀਂ ਨਸ਼ਾ ਬੰਦ ਕਰਾ ਦਾਂਗੇ, ਪਰ ਨਸ਼ਾ ਤਾਂ ਜ਼ਿਆਦਾ ਹੋਈ ਜਾਂਦਾ।
ਕੁਛ ਨਹੀਂ ਹੈਗਾ ਜੀ, ਕਿਸੇ ਸਰਕਾਰ ਨੇ ਕੁਛ ਨਹੀਂ ਕਰਿਆ ਨਾ, ਇਹਨਾਂ ਨੇ ਕਰਿਆ ਨਾ ਪਹਿਲਾਂ ਨੇ ਕਰਿਆ।
ਫੇਲ ਆ ਗਵਰਨਮੈਂਟ, ਸ਼ਰਾਬ ਜ਼ਿਆਦਾ ਵੱਧ ਗਈ, ਨਸ਼ੇ ਬਹੁਤ ਜ਼ਿਆਦਾ ਹੋ ਗਏ। ਪਿੰਡ ਪਿੰਡ ਕਦੇ ਚਾਰ ਮਰ ਗਏ, ਕਦੇ ਪੰਜ ਮਰ ਗਏ, ਬੁਰਾ ਹਾਲ ਹੈ।
ਵੋਟਾਂ ਪਾ ਪਾ ਵੀ ਹਾਰ ਹੋ ਗਏ, ਹੁਣ ਇੰਨਾ ਚਿਰ ਤੱਕ ਫਿਰ ਵੋਟ ਪਾਉਣੀ ਨਹੀਂ ਕਿਸੇ ਨੂੰ।
ਬੱਚੇ ਐਜੂਕੇਟਡ ਬਣਨਗੇ ਤਾਂ ਫਿਰ ਉਹ ਆਪਣੇ ਹੱਕਾਂ ਵਾਸਤੇ ਲੜਨਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੀ ਸਰਕਾਰ ਲੈ ਕੇ ਆਉਣੀ ਆ ਜਾਂ ਕਿਹੜੀ ਸਰਕਾਰ ਨੇ ਸਾਡਾ ਭਲਾ ਕਰਨਾ ਹੈ।
ਇਸ ਵਕਤ ਅਸੀਂ ਮੌੜ 'ਚ ਹਾਂ ਤੇ ਮੌੜ ਤੋਂ ਮਾਨਸਾ ਜਾ ਰਹੇ ਹਾਂ। 23 ਕਿਲੋਮੀਟਰ ਹੈ, ਅੱਧਾ ਘੰਟਾ ਲੱਗੂਗਾ। ਅੱਧੇ ਘੰਟੇ 'ਚ ਕੀ ਕੁਝ ਗੱਲਾਂ ਕਰਦੇ ਆ ਲੋਕਾਂ ਨਾਲ ਤੇ ਇੱਥੇ ਦੇ ਕੀ ਮਸਲੇ ਨੇ, ਆਓ ਜਾਣ ਲੈਂਦੇ ਆ। ਅੱਛਾ, ਆਪਾਂ ਸ਼ੁਰੂਆਤ ਕਰਦੇ ਹਾਂ। ਮੈਂ ਬਜ਼ਮ ਵਰਮੇ, ਮੇਰੇ ਨਾਲ ਸੁਖ ਸਿੱਧੂ ਨੇ। ਸੁਖ, ਮੈਂ ਕਹਿੰਦਾ ਬਾਬਾ ਜੀ ਨਾਲ ਪਹਿਲਾਂ ਗੱਲ ਕਰ ਲੈਂਦੇ ਆਪਾਂ, ਹੈ ਨਾ? ਉਹਨਾਂ ਨਾਲ ਸ਼ੁਰੂਆਤ ਕਰੋ।
ਜਿਵੇਂ ਮਾਨਸਾ ਦਾ ਏਰੀਆ ਤਾਂ ਆਪਣਾ ਬਹੁਤ ਹੀ ਜ਼ਿਆਦਾ ਸਿਆਸਤ ਨੂੰ ਲੈ ਕੇ ਕੰਟਰੋਵਰਸ਼ੀਅਲ ਰਹਿੰਦਾ ਨਾ, ਇੱਥੇ ਬੜੀ ਸਿਆਸਤ ਬਦਲਦੀ ਹੈ। 2022 ਦੀਆਂ ਚੋਣਾਂ ਤੋਂ ਬਾਅਦ ਕਾਫੀ ਉਹ ਕੁਝ ਕਿਹਾ ਗਿਆ। ਕੀ ਲੱਗਦਾ ਕਿ ਜਿਹੜੀ ਸਰਕਾਰ ਆਈ, ਵਾਅਦੇ ਪੂਰੇ ਹੋਏ ਟਾਈਮ ਦੇ ਨਾਲ?
ਕੁਛ ਨਹੀਂ ਹੈਗਾ ਜੀ, ਕਿਸੇ ਸਰਕਾਰ ਨੇ ਕੁਛ ਨਹੀਂ ਕਰਿਆ ਹੈਗਾ।
ਜੀ।
ਨਾ ਇਹਨਾਂ ਨੇ ਕਰਿਆ ਨਾ ਪਹਿਲਾਂ ਨੇ ਕਰਿਆ ਕੁਛ। ਪਹਿਲਾਂ ਲੋਕਾਂ ਨੂੰ ਇਹ ਸੀਗਾ ਵੀ ਤੀਜੀ ਸਰਕਾਰ ਆਊ, ਨੂੰ ਕੁਛ ਸਿੱਧਾ ਕੰਮ ਕਰਨਗੇ, ਨਹੀਂ ਕੋਈ ਹੋਇਆ।
ਹਾਂਜੀ।
ਜਿਵੇਂ ਮੰਨ ਕੇ ਚਲੋ ਅੱਗੇ ਕਣਕ ਤਿੰਨ ਵਾਰੀ ਮਿਲਦੀ ਸੀ, ਹੁਣ ਇੱਕ ਵਾਰੀ ਵੀ ਨਹੀਂ ਮਿਲਦੀ ਗਰੀਬਾਂ ਨੂੰ। ਹਾਂ, ਕੁਛ
ਕਣਕ, ਮਤਲਬ ਰਾਸ਼ਨ ਵੀ ਨਹੀਂ ਮਿਲਦਾ, ਜਦ ਕਿ ਸਰਕਾਰ ਕਹਿ ਰਹੀ ਹੈ ਕਿ ਕਰੋੜਾਂ ਲੋਕਾਂ ਨੂੰ ਕਰੋੜਾਂ ਦੀ ਗਿਣਤੀ 'ਚ ਰਾਸ਼ਨ ਦਿੱਤਾ ਸੀ।
ਨਹੀਂ ਮਿਲਦਾ ਜੀ ਮੈਨੂੰ, ਹਜੇ ਤੱਕ ਵੀ ਨਹੀਂ ਮਿਲਦਾ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਥੋਂ ਲਿਖ ਕੇ ਲੈ ਜਾਓ। ਅੱਜ ਤੱਕ ਵੀ ਤਿੰਨੇ ਸਰਕਾਰਾਂ ਨੇ ਮੈਨੂੰ ਦਿੱਤਾ ਨਹੀਂ ਕੁਛ।
ਤਿੰਨੇ ਸਰਕਾਰਾਂ ਦੇ ਸਮਿਆਂ 'ਚ ਨਹੀਂ ਮਿਲਿਆ?
ਨਹੀਂ ਮਿਲਿਆ ਜੀ, ਅੱਜ ਵੀ ਨਹੀਂ ਮਿਲਦਾ ਜੀ ਮੈਨੂੰ, ਅੱਜ ਤਾਂ ਮੈਨੂੰ ਮਿਲਦਾ।
ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਕਰਦਾ ਜੀ।
ਦਿਹਾੜੀ ਕਰਦੇ ਹੋ। ਤੇ ਫਿਰ ਸਿਰਫ ਦਿਹਾੜੀ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਹਾਂ,
ਕੋਈ ਹੋਰ ਸਹੂਲਤ ਦਿੰਦੀ ਹੈ?
ਟਾਈਮ ਤਾਂ ਟਪਾਵਾਂਗੇ ਜੀ, ਜੇ ਭੁੱਖੇ ਰਹੀਏ ਚਾਹੇ ਤੇ ਰਹੀਏ, ਕਿਸੇ ਠੱਗੀ ਮਾਰਨੋਂ ਤਾਂ ਵਧੀਆ ਨਾ ਆਪਣੀ ਜਿਹੀ ਜਿਹੀ ਕਮਾਉਣੀ ਹੋਈ ਖਾ ਲਈ।
ਮਤਲਬ ਸਰਕਾਰ ਗਰੀਬਾਂ ਨੂੰ ਕੋਈ ਸਹੂਲਤ ਨਹੀਂ ਦਿੰਦੀ ਜੋ ਉਹਨਾਂ ਨੂੰ?
ਕੋਈ ਕੁਛ ਨਹੀਂ ਮਿਲਦਾ ਜੀ। ਜਿਹੜੇ ਮੂਹਰਲੇ ਨੇ ਬਸ ਉਹਨਾਂ ਦੀ ਢਿੱਡ ਭਰਦੇ ਨੇ, ਸਾਡੇ ਕੋਲ ਤਾਂ ਕੁਛ ਆਉਂਦਾ ਹੀ ਨਹੀਂ। ਕਹਿਣ ਦਾ ਮਤਲਬ।
ਬਿਲਕੁਲ, ਇੱਧਰ ਵੀ ਸੁੱਖ ਬੜੀ ਸਾਰੀ ਮਹਿਲਾਵਾਂ ਨੇ, ਕੋਸ਼ਿਸ਼ ਕਰਦੇ ਨਾ ਗੱਲ ਕਰਨ ਦੀ, ਕਿਉਂਕਿ ਚਲੋ ਆਪਾਂ ਯੂਥ ਤੋਂ ਸਟਾਰਟ ਕਰ ਲੈਂਦੇ ਹਾਂ, ਹੈ ਨਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਆਇਆ ਆਪਣਾ?
ਕੁਲਵਿੰਦਰ ਕੌਰ।
ਕੁਲਵਿੰਦਰ, ਕਿੱਥੇ ਦੇ ਹੋ?
ਕੋਟਲੀ ਖੁਰਦ ਦੇ।
ਕਿੱਥੇ ਨੂੰ ਪੈਂਦਾ ਇਹ?
ਮੌੜ ਬਲਾਕ 'ਚ ਪੈਂਦਾ।
ਮੌੜ 'ਚ ਪੈਂਦਾ ਹੈ, ਹੈਨਾ? ਆਪਣੇ ਮੌੜ 'ਚ ਕਿਹੋ ਜਿਹੇ ਹਾਲਾਤ ਸੁਧਰੇ ਨੇ ਕੋਈ, ਕਿਹਲੇ ਵਿਗੜੇ ਹੀ ਨੇ?
ਠੀਕ ਨਹੀਂ ਹੋਇਆ ਜੀ, ਉਵੇਂ ਦੀ ਹੈ ਜਿਵੇਂ ਦੇ ਪਹਿਲਾਂ ਸੀਗੇ।
ਪਹਿਲਾਂ ਕਿਹੋ ਜਿਹੇ ਸੀਗੇ ਤੇ ਹੁਣ ਕਿਹੋ ਜਿਹੇ ਹੋ ਗਏ?
ਜਿਵੇਂ ਹੁਣ ਆਪਾਂ ਵੇਖ ਰਹੇ ਹਾਂ ਕਿ ਗਲੀਆਂ ਨਾਲੀਆਂ ਜਿਹੜੀਆਂ ਉਹ ਬਿਲਕੁਲ ਵੀ ਠੀਕ ਨਹੀਂ ਹੈਗੀਆਂ, ਬਾਜ਼ਾਰ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਤੁਰਨ ਦੇ ਵਿੱਚ।
ਆਪਾਂ ਤਾਂ ਗੱਲਾਂ ਕਰਦੇ ਸੀਗੇ ਗਲੀਆਂ ਨਾਲੀਆਂ, ਸੜਕਾਂ ਤੇ ਛੋਟੀਆਂ ਚੀਜ਼ਾਂ ਨੇ ਔਰ ਬਹੁਤ ਕੁਝ ਮਿਲੇਗਾ ਆਪਣੇ ਇਲਾਕਿਆਂ ਨੂੰ, ਮਿਲ ਗਿਆ?
ਨਹੀਂ।
ਸਰਕਾਰ ਕਹਿੰਦੀ ਅਸੀਂ ਤਾਂ ਬੜਾ ਕੰਮ ਕਰ ਰਹੇ ਹਾਂ।
ਥੋੜਾ ਬਹੁਤਾ ਕਰ ਵੀ ਰਹੇ ਆ।
ਕੀ ਕੰਮ ਕਰ ਰਹੇ, ਕੀ ਲੱਗਿਆ?
ਜਿਵੇਂ ਕੁਛ ਕੁ ਬੱਚਿਆਂ ਨੂੰ ਜੌਬ ਵਗੈਰਾ ਮਿਲ ਰਹੀ ਆ।
ਆਪਾਂ ਨੂੰ ਮਿਲ ਗਈ?
ਨਹੀਂ, ਮੈਂ ਤਾਂ ਹਲੇ ਬੀਐਡ ਕਰ ਰਹੀ ਹਾਂ।
ਅੱਗੇ ਫਿਰ ਕੀ ਪਲਾਨ ਹੈ?
ਮਾਸਟਰ ਡਿਗਰੀ ਦਾ।
ਮਾਸਟਰ ਇੱਥੋਂ ਹੀ ਕਰੋਗੇ ਨਾ, ਦੇਸ਼ 'ਚ ਹੀ ਕਰੋਗੇ, ਬਾਹਰ ਜਾਣਾ ਹੈ?
ਨਹੀਂ ਨਹੀਂ।
ਦੇਸ਼ 'ਚ ਹੀ ਰਹਿਣਾ ਹੈ?
ਹਾਂਜੀ।
ਦੇਸ਼ 'ਚ ਹੀ ਰਹਿ ਕੇ ਕੰਮ ਕਰਨਾ ਹੈ?
ਹਾਂਜੀ।
ਬਹੁਤ ਵਧੀਆ ਸੋਚ ਹੈ ਕਿ ਦੇਸ਼ 'ਚ ਰਹਿ ਕੇ ਕੰਮ ਕਰਨਾ ਹੈ, ਹੈ ਨਾ? ਜੋ ਮੰਡੀ ਦੇ ਹਾਲ ਕੀ ਨੇ, ਉਹ ਥੋੜ੍ਹਾ ਜਿਹਾ ਦੱਸ ਦਿਓ। ਉਧਰ ਵੈਸੇ ਕੀ ਠੀਕ ਲੱਗ ਰਿਹਾ ਮਾਹੌਲ ਹੁਣ, ਬੈਟਰ ਹੋਇਆ ਪਹਿਲਾਂ ਤੋਂ?
ਹੈ, ਹਾਂਜੀ, ਉਧਰ ਬੈਟਰ ਹੈ, ਉਧਰ ਬੈਟਰ।
ਕੀ ਕੀ ਕੰਮ ਹੋਇਆ ਉੱਥੇ?
ਉੱਥੇ ਤਾਂ ਬਾਬਾ ਸਾਰੇ ਹੀ ਕੰਮ ਹੈ, ਵਧੀਆ ਹੈ ਸਾਰਾ।
ਜੇ ਕੇਂਦਰ ਸਰਕਾਰ ਨਾਲ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਲੱਗ ਰਿਹਾ ਤਾਲਮੇਲ ਦੀ ਕਮੀ ਕਰਕੇ ਲੋਕਾਂ 'ਚ ਪਰੇਸ਼ਾਨੀ ਆਉਂਦੀ ਹੈ?
ਹਾਂਜੀ, ਇਹ ਤਾਂ ਹੈ, ਹਾਂਜੀ।
ਵਧੀਆ ਕੰਮ ਹੋ ਸਕਦਾ ਹੈ?
ਹਾਂਜੀ, ਹੋ ਸਕਦੇ ਆ ਜੇ ਸਰਕਾਰ ਕਰੇਗੀ ਤਾਂ।
ਸਭ ਤੋਂ ਪਹਿਲਾਂ ਆਪਣੇ ਬੱਚੇ ਲਈ ਸੋਚ ਕੇ ਕੀ ਕਹੋਗੇ, ਸਭ ਤੋਂ ਪਹਿਲਾਂ ਸਰਕਾਰ ਕੀ ਕੰਮ ਕਰੇ?
ਬੱਚੇ ਲਈ ਤਾਂ ਜੇ ਕੁਝ ਵੀ ਨਹੀਂ ਕਰ ਰਹੀ, ਹਾਂਜੀ।
ਜਿਹੜੀ ਕੇਂਦਰ 'ਚ ਸਰਕਾਰ ਆਏ, ਬੱਚਿਆਂ ਲਈ ਸਭ ਤੋਂ ਪਹਿਲਾਂ ਕੀ ਕੰਮ ਕਰਨਾ ਚਾਹੀਦਾ?
ਬੱਚਿਆਂ ਲਈ ਸਭ ਤੋਂ ਵਧੀਆ ਪੜ੍ਹਾਈ, ਸਟੱਡੀ ਕਰਾਉਣੀ ਚਾਹੀਦੀ ਹੈ, ਜਿਹੜੀ ਆਪਣੇ ਨਹੀਂ ਹੋ ਰਹੀ, ਹਾਂ, ਨਹੀਂ ਹੋ ਰਹੀ।
ਕਿ ਪੰਜਾਬ ਸਰਕਾਰ ਕਹਿੰਦੀ ਅਸੀਂ ਫ੍ਰੀ ਐਜੂਕੇਸ਼ਨ ਦੇ ਰਹੇ ਹਾਂ, ਕੇਂਦਰ ਵੀ ਕਹਿੰਦਾ ਇਹ ਚੀਜ਼।
ਨਹੀਂ ਦੇ ਰਹੇ ਜੀ, ਫਿਰ ਆਪਣੇ ਬੱਚੇ ਪ੍ਰਾਈਵੇਟ ਕੌਣ ਲਾਊਗਾ ਜੇ ਸਰਕਾਰੀ ਚ ਸਹੂਲਤ ਮਿਲ ਰਹੀ ਹੈ ਤਾਂ, ਹੈ ਨਾ?
ਚਲੋ ਬਿਲਕੁਲ, ਇੱਥੇ ਇਹ ਗੱਲ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਆਪਣਾ?
ਰਵੀਨਾ ਸ਼ਰਮਾ। ਰਵੀਨਾ ਸ਼ਰਮਾ।
ਅੱਛਾ, ਆਪਾਂ ਕਿੱਥੇ ਦੇ ਆ?
ਕੋਟਲੀ ਖੁਰਦ।
ਥੋੜਾ ਜ਼ੋਰ ਦੀ ਬੋਲੋਗੇ?
ਕੋਟਲੀ ਖੁਰਦ।
ਆਪਾਂ ਐਜ਼ ਅ ਸਟੂਡੈਂਟ ਹੋ ਤੁਸੀਂ ਵੀ?
ਹਾਂਜੀ।
ਐਜ਼ ਅ ਸਟੂਡੈਂਟ ਕਿਵੇਂ ਦੇਖਦੇ ਹੋ ਆਪਣੇ ਕਰੀਅਰ ਨੂੰ ਪੰਜਾਬ 'ਚ?
ਬਸ ਸਟੂਡੈਂਟ ਵੈਸੇ ਆਪਦੀ ਸਟੱਡੀ ਕਰ ਰਿਹਾ, ਕੋਈ ਅਬਰੋਡ ਜਾ ਰਿਹਾ। ਇੱਥੇ ਕਈ ਨਹੀਂ ਜੌਬ ਕੋਈ ਮਿਲ ਰਹੀ ਕਿਸੇ ਨੂੰ, ਤੇ ਇਸ ਲਈ ਆਪਦੇ ਘਰ ਪਰਿਵਾਰ ਨੂੰ ਵੇਖ ਕੇ ਉਹ ਆਪਦਾ ਬਾਹਰ ਸੈਟਲ ਹੋ ਰਹੇ ਨੇ।
ਯਾਨੀ ਇੱਥੇ ਹੋਣਾ ਚਾਹੀਦਾ ਕੰਮ।
ਹਾਂਜੀ।
ਸੁੱਖ, ਪਿੱਛੇ ਕੀ ਗੱਲਾਂ ਹੋ ਰਹੀਆਂ? ਮੈਂ ਤੁਸੀਂ ਮਾਤਾ ਜੀ ਨਾਲ ਗੱਲ ਕਰ ਰਹੇ ਹੋ, ਹੈ ਨਾ? ਇੱਧਰ ਕੀ ਚੱਲ ਰਿਹਾ ਹੈ?
ਮੈਂ ਇਹ ਦੋ ਸਹੇਲੀਆਂ, ਮੇਰੇ ਖਿਆਲ ਵਿਸਾਖੀ ਦੇ ਮੇਲੇ ਤੋਂ ਆਈਆਂ ਦੋ ਸਹੇਲੀਆਂ।
ਅੱਛਾ।
ਕੀ ਲੱਗ, ਕਿੱਥੋਂ ਆਏ ਹੋ ਤੁਸੀਂ? ਰਹਿਣ ਵਾਲੇ ਕਿੱਥੇ ਦੇ?
ਕੱਲੋ ਤੋਂ, ਕੱਲੋ।
ਕੱਲੋਂ ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
ਇਹ ਮਾਨਸਾ। ਹਾਂ।
ਕੀ ਲੱਗਦਾ ਹੈ ਮਾਨਸਾ ਦੀਆਂ ਕੀ ਦਿੱਕਤਾਂ ਪਰੇਸ਼ਾਨੀਆਂ ਨੇ ਲੋਕਾਂ ਦੀਆਂ ਇਸ ਵਾਰ ਚੋਣਾਂ ਆਉਣ?
ਨਾ ਗਲੀਆਂ ਚੱਜ ਦੀਆਂ, ਨਾ ਕੁਛ ਹੋਰ ਚੱਜ ਦਾ, ਕੁਛ ਨਹੀਂ ਬਣਾਉਂਦੀ ਸਰਕਾਰਾਂ, ਇੰਨੀਆਂ ਬਣਾ ਦੂੰਗਾ, ਕੋਈ ਸਰਕਾਰ ਨਹੀਂ ਕੁਛ ਬਣਾਉਂਦੀ ਕਿਸੇ ਦਾ। ਬੱਚੇ ਫਿਰਦੇ ਇੰਨੇ ਨੇ ਪੜ੍ਹੇ ਲਿਖੇ, ਮੇਰੇ ਬੱਚੇ ਦੀ ਐਮਏ ਬੀਏ ਕਰੀ ਵੀ, ਉਹ ਫਿਰਦਾ ਵਿਚਾਰਾ ਧੱਕੇ ਖਾਂਦਾ। ਕੋਈ ਨਹੀਂ ਕਿਸੇ ਦਾ ਕੁਛ ਬਣਾਉਂਦਾ। ਵੋਟਾਂ ਪਾ ਪਾ ਵੀ ਹਾਰ ਹੋ ਗਏ, ਹੁਣ ਇੰਨਾ ਚਿਰ ਤੱਕ ਫਿਰ ਵੋਟ ਪਾਉਣੀ ਨਹੀਂ ਕਿਸੇ ਨੂੰ।
ਵੋਟ ਤਾਂ ਪਾਉਣੀ ਜ਼ਰੂਰੀ ਹੈ, ਚਾਹੇ ਨੋਟਾਂ ਨੂੰ ਪਾਓ।
ਗੱਲ ਹੈ ਕਿ ਫਿਰ ਕੁਛ ਬਣੋ, ਬਣਾਵੇ ਵੀ ਨਾ, ਫਿਰ ਸਰਕਾਰ ਮੂਹਰੇ ਬਣ ਕੇ ਕੁਛ ਕਰੇ ਵੀ, ਫੇਰ ਹੀ ਫਾਇਦਾ ਵੋਟ ਪਾਉਣ ਦਾ।
ਇਸ ਵਾਰ ਕੀ ਲੱਗਦਾ ਕਿ ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਮਿਲ ਸਕਦੀਆਂ ਨੇ ਪੰਜਾਬ 'ਚ?
ਪੰਜਾਬ ਚੋਂ ਕੀ ਪਤਾ, ਜਿੱਧਰ ਲੋਕ ਉੱਲਰ ਜਾਂਦੇ ਨਾ ਉਧਰ ਹੀ ਵੋਟ ਵਗ ਜਾਂਦੀ। ਹੁਣ ਪਹਿਲਾਂ ਦੇਖ ਭਗਵੰਤ ਮਾਨ ਤੇ ਉਹ ਬਣਦੇ ਆ ਦੂਜਾ ਦੂਜੇ ਬਣਦੇ ਸੀਗੇ, ਐਤਕੀ ਭਗਵੰਤ ਮਾਨ ਬਣਾ ਤਾਂ ਲੋਕਾਂ ਦਾ ਕੀ ਪਤਾ ਕਿੱਧਰ ਉੱਲਰ ਜਾਣਾ, ਲੋਕਾਂ ਦਾ ਕੋਈ ਪਤਾ ਨਹੀਂ ਹੈਗਾ, ਕੋਈ ਜਾਣਕਾਰੀ ਲੋਕਾਂ ਦੀ ਆਪਾਂ ਨੂੰ, ਕਿੱਧਰ ਉੱਲਰ ਜਾਣਾ ਲੋਕਾਂ ਨੇ, ਕਿਉਂਕਿ
ਤੁਸੀਂ ਮਤਲਬ ਕਹਿ ਰਹੇ ਹੋ ਕਿ ਕੋਈ ਸਰਕਾਰ ਨੇ ਕੰਮ ਨਹੀਂ ਕੀਤਾ, ਫਿਰ ਵੀ ਕੀ ਇਸ ਵਾਰ ਕੀ ਦੇਖ ਕੇ ਵੋਟ ਪਾਉਂਗੇ?
ਹੁਣ ਦੇਖਾਂਗੇ, ਵੋਟ ਤਾਂ ਫਿਰ ਰੱਖੀ ਨਹੀਂ ਹੁੰਦੀ, ਪਾ ਦਿਆਂਗੇ। ਵੋਟ ਰੱਖ ਕੇ ਪਾਉ ਕਰਨੀ ਕੀ ਹੈ?
ਕੋਈ ਮੰਗ?
ਹੁਣ ਜੀ ਕਰਦਾ ਮੋਦੀ ਨੂੰ ਨਾ ਬਣਾਈਏ ਨਾ।
ਨਾ ਬਣਾਈਏ।
ਨਾ ਬਣਾਈਏ, ਸਹੀ ਗੱਲ ਆ। ਦੇਖੀ ਦੁਨੀਆ ਦੀ ਹੋਇਆ ਪਿਆ। ਬਣਾਈਏ ਤਾਂ ਕੋਈ ਵੀ ਨਵੀਂ ਸਰਕਾਰ ਉੱਠੇ ਤਾਂ ਕੁਛ ਲੋਕਾਂ ਦਾ ਬਣਾਵੇ ਖਬਰਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੋਈ ਗੱਲ ਰੱਖਣੀ ਸੀ ਆਪਣੀ, ਦੱਸੋ।
ਸਰ, ਮੈਂ ਇਹ ਕਹਿਣਾ ਚਾਹੁੰਦੀ ਆ ਵੀ ਚਾਹੇ ਕੋਈ ਵੀ ਕੰਮ ਹੋ ਜੇ, ਪਰ ਜਿਹੜਾ ਨਸ਼ੇ ਦਾ ਮੁੱਦਾ ਗਾ ਉਹ ਹਜੇ ਉਵੇਂ ਦਾ ਉਵੇਂ ਬਣਿਆ ਹੋਇਆਗਾ। ਇਹ ਸਰਕਾਰ ਵੀ ਇਹ ਕਹਿ ਕੇ ਆਈ ਸੀ ਕਿ 3 ਮਹੀਨਿਆਂ 'ਚ ਅਸੀਂ ਨਸ਼ੇ ਖਤਮ ਕਰ ਦਾਂਗੇ, ਪਰ ਹਜੇ ਵੀ ਹਾਲਾਤ ਪਿੰਡਾਂ 'ਚ ਬਦ ਤੋਂ ਬੱਤਰ ਹੋ ਜਾ ਰਿਹਾ। ਅਸੀਂ ਆਪਦੇ ਬੱਚਿਆਂ ਨੂੰ ਦੁਕਾਨ ਤੇ ਈਵਨ ਕੁਝ ਲੈਣ ਵੀ ਭੇਜਦੇ ਆ ਨਾ ਪੈਸੇ ਦੇ ਕੇ, ਸਾਨੂੰ ਡਰ ਹੁੰਦਾ ਵੀ ਰਸਤੇ ਦੇ ਵਿੱਚ ਵੀ ਕੋਈ ਪੈਸੇ ਨਾ ਖੋਹ ਲੇ। ਮੋਬਾਈਲ ਨਹੀਂ ਅਸੀਂ ਦੇ ਕੇ ਬੱਚੇ ਨੂੰ ਭੇਜ ਸਕਦੇ।
ਤੁਸੀਂ ਹੋ ਕਿੱਥੇ ਦੇ ਵੈਸੇ?
ਅਸੀਂ ਕੋਟਲੀ ਕਲਾਂ ਦੇ ਆ ਜੀ।
ਕੋਟਲੀ ਕਲਾਂ ਕਿੱਥੋਂ ਨੂੰ ਪੈਂਦਾ?
ਮੌੜ ਦੇ ਨਾਲ ਹੀ ਪੈਂਦਾ ਗਾ ਜੀ, ਜ਼ਿਲ੍ਹਾ ਮਾਨਸਾ, ਡਿਸਟ੍ਰਿਕਟ ਮਾਨਸਾ ਪੈਂਦਾ ਗਾ। ਹਾਂਜੀ।
ਪਰ ਕਿਉਂ ਇਹ ਕਿਉਂ ਲੱਗਦਾ ਹੈ? ਇੱਕ ਸਰਕਾਰ ਆਈ, ਕਹਿੰਦੀ ਅਸੀਂ ਲੱਕ ਤੋੜ ਦਾਂਗੇ, ਇੱਕ ਕਹਿੰਦੀ ਸੀ ਅਸੀਂ ਪੂਰਾ ਹੀ ਖਤਮ ਕਰ ਦਾਂਗੇ। ਕੇਂਦਰ ਸਰਕਾਰ ਕਹਿੰਦੀ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਲੱਗ ਰਿਹਾ
ਗੱਲ ਕੋਸ਼ਿਸ਼ ਨਹੀਂ ਹੋ ਰਹੀ ਜੀ। ਜਿਹੜਾ ਮੇਨ ਮੁੱਦਾ ਗਾ, ਹੁਣ ਬਾਕੀ ਚੀਜ਼ਾਂ ਤਾਂ ਉਵੇਂ ਹੀ ਚੱਲੀ ਜਾਂਦੀਆਂ ਨੇ, ਚੱਲੀ ਵੀ ਜਾਣਗੀਆਂ, ਪਰ ਮੇਨ ਜਿਹੜੇ ਲੋਕਾਂ ਦਾ ਸਭ ਤੋਂ ਮੇਨ ਤਾਂ ਨਸ਼ੇ ਦਾ ਗਾ। ਜੇ ਨਸ਼ਾ ਖਤਮ ਹੋਊਗਾ ਤਾਂ ਹੀ ਅੱਗੇ ਕੁਝ ਹੋ ਸਕੂਗਾ। ਸਾਨੂੰ ਤਾਂ ਹੁਣ ਵੀ ਬੱਚਿਆਂ ਨੂੰ ਜੇ ਬਾਹਰ ਬੱਚੇ ਭੇਜਦਾ, ਸਾਨੂੰ ਤਾਂ ਵੀ ਡਰ ਲੱਗਦਾ ਗਾ, ਈਵਨ ਕਿ ਕੋਈ ਵੀ ਸੇਫ ਨਹੀਂ ਹੈਗਾ। ਸਰਕਾਰਾਂ ਨੂੰ ਮੇਨ ਚੀਜ਼ ਮੈਨੂੰ ਅੱਜ ਦੇ ਟਾਈਮ ਦੇ ਵਿੱਚ ਇਹੀ ਲੱਗਦੀ ਆ ਵੀ ਇਹ ਨਸ਼ਾ ਰੁਕ ਜੇ ਨਾ, ਸਰਕਾਰਾਂ ਸਭ ਕੁਝ ਕਰ ਸਕਦੀਆਂ ਨੇ। ਸਰਕਾਰਾਂ ਦਾ ਸਿਰਫ ਲੋਗੋ ਚੇਂਜ ਹੁੰਦਾਗਾ, ਬਟ ਕੰਮ ਨਸ਼ੇ ਦੇ ਮਾਮਲੇ ਤੇ ਕੋਈ ਕੰਮ ਨਹੀਂ ਹੋ ਰਿਹਾ।
ਕੀ ਕਰਦੇ ਹੋ ਤੁਸੀਂ?
ਮੈਂ ਜੀ ਬਿਜ਼ਨਸ ਕਰਦਾ।
ਬਿਜ਼ਨਸ ਕਾਹਦਾ ਬਿਜ਼ਨਸ?
ਐਲੋਵੇਰਾ ਦਾ ਜੀ।
ਹਾਂ, ਐਲੋਵੇਰਾ ਦਾ।
ਐਲੋਵੇਰਾ ਦਾ। ਹਾਂਜੀ।
ਕਿਵੇਂ ਆਇਆ ਆਈਡੀਆ ਬਿਜ਼ਨਸ ਐਲੋਵੇਰਾ ਕਰਨ ਦਾ? ਬੜਾ ਯੂਨੀਕ ਹੈ।
ਇਹ ਚ ਰੁਪਈਆ ਆਉਂਦਾ ਰਹਿੰਦਾ ਜੀ, ਰੁਕਦਾ ਨਹੀਂ, ਕੁਛ ਮਰਜ਼ੀ ਹੋਵੇ ਜੀ। ਤੇ ਸਰਕਾਰਾਂ ਕੁੱਤੀਆਂ ਜੀ, ਨੌਕਰੀ ਨਹੀਂ ਦਿੰਦੀਆਂ। ਤੇ ਉਹਨਾਂ ਨੇ ਵਾਅਦਾ ਵੀ ਕੀਤਾ ਸੀਗਾ ਜੀ ਵੀ ਪੈਨਸ਼ਨਾਂ ਵਧਾਵਾਂਗੇ, ਨਾ ਉਹ ਵਧਾਈਆਂ ਜੀ। ਤੇ ਕਹਿੰਦੇ ਘਰ ਘਰ ਨੂੰ ਨੌਕਰੀਆਂ ਦੇਵਾਂਗੇ, ਉਹ ਵੀ ਨਹੀਂ ਦਿੱਤੀਆਂ ਜੀ। ਇਹ ਦੁਆ ਪਤਾ ਨਹੀਂ ਬਸ ਜੀ।
ਜੀ ਨਹੀਂ, ਮਤਲਬ ਇਹ ਅਲੱਗ ਐਲੋਵੇਰਾ ਦੀ ਖੇਤੀ ਕਰਨ ਦਾ, ਖੇਤ ਚ ਲਾਉਣੇ ਆਪਣੀ?
ਹੈ ਜੀ।
ਖੇਤ ਚ ਲਾਉਣੇ ਐਲੋਵੇਰਾ?
ਨਾ ਜੀ, ਮੋਹਾਲੀ।
ਮੋਹਾਲੀ ਐਲੋਵੇਰਾ ਲਗਾਉ।
ਹਾਂ, ਉੱਥੇ ਬਿਜ਼ਨਸ ਕਰਦੇ ਆ ਜੀ, ਬਹੁਤ ਮੁੰਡੇ ਰੱਖੇ ਹੋਏ ਉਹਨਾਂ ਨੇ ਦਫ਼ਤਰ, ਉਹਨਾਂ ਦੇ ਨਾਲ ਪ੍ਰੋਡਕਟ ਵੇਚਦੇ ਸੀ।
ਕੀ ਲੱਗਦਾ ਹੈ ਕਿ ਕਿਹੜੇ ਆਪਣੇ ਏਰੀਆ 'ਚ ਲੋਕਾਂ 'ਚ ਕਿਹੜੀ ਇਹੋ ਜਿਹੀ ਡਿਵੈਲਪਮੈਂਟ ਹੈ ਜਿਹੜੀ ਨਹੀਂ ਹੋਈ ਟਾਈਮ ਦੇ ਨਾਲ, ਜਿਹੜੀ ਹੋਣੀ ਬਹੁਤ ਜ਼ਰੂਰੀ ਆ?
ਕੋਈ ਨਹੀਂ ਹੋਈ ਬਸ।
ਸਾਰੇ ਹੀ ਨੇ, ਮਤਲਬ ਕੋਈ ਨਹੀਂ ਹੋਈ ਸਾਡਾ।
ਕੋਈ ਨਹੀਂ ਹੋਈ, ਬਸ ਵੋਟਾਂ ਭਾਲਦੇ ਆ, ਉਹਨਾਂ ਨੂੰ ਆਇਆ ਵੀ ਜਿੱਤੀਏ। ਸਾਡੇ ਪਿੰਡ ਦੇ ਸਰਪੰਚ ਸੀ, ਉਹਨਾਂ ਨੂੰ ਇਹ ਵੀ ਆਈ ਸੀ ਵੀ ਜਿਤਾਈਏ, ਹਨਾ ਜੀ, ਕੋਈ ਵਾਅਦੇ ਨਹੀਂ ਪੂਰੀ ਕੀਤੀ। ਹਾਂ।
ਤੇ ਚਲੋ ਇਸ ਵਾਰ ਚੋਣਾਂ ਆਉਣ ਵਾਲੀਆਂ ਨੇ, ਕੋਈ ਮੰਗਾਂ ਰੱਖੋਗੇ ਸਰਕਾਰ ਕੋਲੋਂ ਕਿ ਇਹ ਮੰਗਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਫਿਰ ਅਸੀਂ ਵੋਟਾਂ ਪਾਵਾਂਗੇ ਇਹਨਾਂ ਨੂੰ ਦੇ?
ਹਾਂਜੀ, ਪਹਿਲੀ ਮੰਗ ਸਾਡੀ ਇਹ ਆ ਵੀ ਪਿੰਡ 'ਚ ਗਰਾਊਂਡ ਬਣਾਉਣਾ।
ਗਰਾਊਂਡ।
ਹਾਂਜੀ, ਤੇ ਦੂਜੀ ਮੰਗ ਆ ਗਏ ਸਾਰੇ ਅੱਡੇ ਬਣਾਉਣਾ ਬੱਸ ਸਟੈਂਡ ਦੇ, ਵਧੀਆ ਜੀ। ਬਸ ਆਹ ਮੰਗਾਂ ਜੀ ਸਾਡੀਆਂ।
ਆਉਂਦੀਆਂ ਪਿੰਡਾਂ 'ਚ ਬੱਸਾਂ?
ਬੱਸਾਂ ਆਉਂਦੀਆਂ ਜੀ।
ਅੱਡੇ ਨਹੀਂ ਬਣੇ?
ਹਾਂਜੀ।
ਲੋਕ ਜ਼ਰੂਰ ਬਚ ਕੇ ਵੀ ਨਿਕਲਣਾ ਚਾਹੁੰਦੇ ਨੇ, ਪਰ ਲੋਕਾਂ ਦੇ ਮੁੱਦੇ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਹੈ ਕਿ ਜੇ ਆਪ ਨਹੀਂ ਤੁਸੀਂ ਗੱਲ ਕਰੋਗੇ ਤਾਂ ਲਾਹੌਰ ਤੋਂ ਤਾਂ ਕੋਈ ਆ ਕੇ ਤੁਹਾਡੀ ਗੱਲ ਨਹੀਂ ਕਰੂਗਾ। ਇਸ ਕਰਕੇ ਆਪਣੀ ਗੱਲ ਆਪ ਰੱਖੋ, ਆਪਣਾ ਸਵਾਲ ਆਪ ਰੱਖੋ। ਜੇ ਆਪਣਾ ਸਵਾਲ ਰੱਖੋਗੇ ਤਾਂ ਹੀ ਆਪਣੀ ਹੀ ਸਰਕਾਰ ਦੇ, ਆਪਣੀ ਹੀ ਪਾਰਟੀ ਦੇ ਕੰਨਾਂ 'ਚ ਗੱਲ ਜਾਊਗੀ। ਜੇ ਗੱਲ ਜਾਊਗੀ ਤਾਂ ਕੁਝ ਘੱਟੋ ਘੱਟ ਸੋਚ ਵਿਚਾਰ ਤਾਂ ਲੋਕ ਜਿਹੜੇ ਨੇ, ਪਾਰਟੀਆਂ ਜਿਹੜੀਆਂ ਨੇ, ਉਹ ਜ਼ਰੂਰ ਕਰਨਗੀਆਂ।
ਲੱਗਦਾ ਕਿ ਦੋ ਸਰਕਾਰਾਂ ਪਿਛਲੀਆਂ ਇਹੀ ਵਾਅਦਾ ਕਰਕੇ ਆਈਆਂ ਸੀ ਕਿ ਨਸ਼ੇ ਨੂੰ ਖਤਮ ਕਰਾਂਗੇ।
ਦੇਖੋ ਜੀ, ਹਰ ਇੱਕ ਲੀਡਰ ਇੱਕ ਹੀ ਵਾਅਦਾ ਕਰਦਾ ਹੈ ਵੀ ਅਸੀਂ ਨਸ਼ਾ ਬੰਦ ਕਰਾ ਦਾਂਗੇ, ਪਰ ਨਸ਼ਾ ਤਾਂ ਜ਼ਿਆਦਾ ਹੋਈ ਜਾਂਦਾ।
ਕੁਛ ਨਹੀਂ ਹੈਗਾ ਜੀ, ਕਿਸੇ ਸਰਕਾਰ ਨੇ ਕੁਛ ਨਹੀਂ ਕਰਿਆ, ਨਾ ਇਹਨਾਂ ਨੇ ਕਰਿਆ ਨਾ ਪਹਿਲਾਂ ਨੇ ਕਰਿਆ।
ਫੇਲ ਆ ਗਵਰਨਮੈਂਟ, ਸ਼ਰਾਬ ਜ਼ਿਆਦਾ ਵੱਧ ਗਈ, ਨਸ਼ੇ ਬਹੁਤ ਜ਼ਿਆਦਾ ਹੋ ਗਏ। ਪਿੰਡ ਪਿੰਡ ਕਦੇ ਚਾਰ ਮਰ ਗਏ, ਕਦੇ ਪੰਜ ਮਰ ਗਏ, ਬੁਰਾ ਹਾਲ ਹੈ।
ਵੋਟਾਂ ਪਾ ਪਾ ਵੀ ਹਾਰ ਹੋ ਗਏ, ਹੁਣ ਇੰਨਾ ਚਿਰ ਤੱਕ ਵੀ ਵੋਟ ਪਾਉਣੀ ਨਹੀਂ ਕਿਸੇ ਨੂੰ।
ਬੱਚੇ ਐਜੂਕੇਟਡ ਬਣਨਗੇ ਤਾਂ ਫਿਰ ਉਹ ਆਪਣੇ ਹੱਕਾਂ ਵਾਸਤੇ ਲੜਨਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੀ ਸਰਕਾਰ ਲੈ ਕੇ ਆਉਣੀ ਆ ਜਾਂ ਕਿਹੜੀ ਸਰਕਾਰ ਨੇ ਸਾਡਾ ਭਲਾ ਕਰਨਾ ਹੈ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਇਸ ਵਕਤ ਹੈਗੀ ਹੈ ਲੋਕ ਸਭਾ ਦੀ ਬਾਰੀ, ਤੇ ਲਾਰੀ 'ਚ ਜਿਸ ਸਵਾਰ ਆ ਇਸ ਵਕਤ ਮੇਰੇ ਨਾਲ, ਮੈਂ ਬਜ਼ਮ ਵਰਮਾ ਤੇ ਸੁੱਖ ਮੇਰੇ ਨਾਲ ਨੇ। ਸੁੱਖ, ਇਸ ਵਕਤ ਅਸੀਂ ਚੜ੍ਹੇ ਸੀਗੇ ਤਲਵੰਡੀ ਸਾਬੋ ਤੋਂ ਚੰਡੀਗੜ੍ਹ, ਵਿਸਾਖੀ ਦਾ ਮੌਕਾ ਸੀਗਾ। ਮੈਂ ਕਿਹਾ ਸ਼ਰਧਾਲੂ ਬਹੁਤ ਨੇ ਨਾਲ, ਆਪਣੇ ਆਸ-ਪਾਸ ਦੇ ਲੋਕ ਵੀ ਬਹੁਤ ਨੇ, ਵੱਖ-ਵੱਖ ਇਲਾਕਿਆਂ ਤੋਂ ਲੋਕ ਨੇ, ਪੂਰਾ ਪੰਜਾਬ ਸਾਡੇ ਨਾਲ ਜੁੜਿਆ ਹੋਇਆ। ਫਿਰ ਆਪਾਂ ਗੱਲ ਵੀ ਸ਼ੁਰੂ ਕਰ ਲੈਂਦੇ ਇਹਨਾਂ ਨਾਲ।
ਅੱਜ ਪੂਰੇ ਪੰਜਾਬ ਦੇ ਲੋਕਾਂ ਨਾਲ ਗੱਲ ਕਰਨ ਦਾ ਮੌਕਾ ਮਿਲ ਜਾਣਾ ਇੱਕ ਲਾਰੀ ਦੇ ਵਿੱਚ, ਪੂਰੇ ਪੰਜਾਬ ਦੇ ਮਸਲੇ ਜਾਣਦੇ ਆ।
ਬਿਲਕੁਲ, ਨਾਲੇ ਰਾਹ ਵੀ ਬਹੁਤ ਲੰਬਾ ਹੈ। ਇਸ ਤੋਂ ਬਾਅਦ ਅਸੀਂ ਮਾਨਸੇ ਉਤਰਾਂਗੇ, ਮਾਨਸੇ ਤੋਂ ਸ਼ੁਰੂ ਕਰਾਂਗੇ ਇੱਕ ਹੋਰ ਲਾਰੀ। ਪਰ ਫਿਲਹਾਲ ਇੱਥੇ ਤਲਵੰਡੀ ਸਾਬੋ ਆਸ-ਪਾਸ ਦੇ ਰਾਮਪੁਰਾ ਫੂਲ ਦੀ, ਬਠਿੰਡੇ ਦੀ ਗੱਲ ਕਰ ਲੈਂਦੇ ਆ। ਇੱਥੇ ਕੀ ਸਰ ਨੇ, ਮੈਂ ਕਹਿੰਦਾ ਇੱਥੋਂ ਹੀ ਸ਼ੁਰੂ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਗੁਰਦੇਵ ਸਿੰਘ ਜੀ।
ਅੱਛਾ, ਕਿੱਥੇ ਦੇ ਹੋ?
ਮੌੜ ਮੰਡੀ।
ਹੈਂ?
ਮੌੜ ਮੰਡੀ।
ਮੌੜ ਮੰਡੀ ਦੇ, ਮੌੜ ਦੇ ਹੋ ਤੁਸੀਂ?
ਹਾਂਜੀ।
ਕੀ ਹਾਲਾਤ ਨੇ ਮੌੜ ਦੇ ਇਸ ਵਕਤ?
ਮੌੜ ਦੇ ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ ਹਾਂਜੀ।
ਹਾਂਜੀ।
ਨਹੀਂ ਜੀ, ਬਹੁਤ ਬੁਰੇ ਆ, ਸੀਵਰੇਜ ਦਾ ਕੰਮ ਬਹੁਤ ਖਰਾਬ ਹੋਇਆ ਹੈ।
ਸੀਵਰੇਜ ਦਾ ਕੰਮ ਖਰਾਬ ਹੈ ਹੋਇਆ, ਠੀਕ ਨਹੀਂ ਹੋਇਆ?
ਨਹੀਂ ਜੀ, ਨਹੀਂ ਜੀ, ਬਹੁਤ
ਹੱਲੇ ਵੀ ਸੀਵਰੇਜ ਦੇ ਕੰਮਾਂ 'ਚ ਰਹਿੰਦੇ ਆ।
ਹਾਂਜੀ ਹਾਂਜੀ, ਇਹ ਵੀ ਬਹੁਤ ਬਲੋਕੇਜ ਹੈ, ਬਹੁਤ ਬੁਰਾ ਹਾਲ ਹੈ।
ਹਾਂ, ਤੇ ਕੀ ਲੱਗਦਾ ਇਹ ਸਰਕਾਰ ਨੇ ਕੰਮ ਨਹੀਂ ਕਰਾਇਆ ਹਲੇ ਤੱਕ?
ਨਾ ਜੀ, ਨਹੀਂ ਜੀ।
ਪਹਿਲਾਂ ਮੰਗ ਕੀਤੀ ਇਸ ਬਾਰੇ ਤੁਸੀਂ?
ਪਹਿਲਾਂ ਵੀ ਹੋਈ ਸੀ ਤੇ ਉਸ ਤੋਂ ਉਹਨਾਂ ਨੇ ਸਫਾਈ ਕਰਤੀ ਸੀ, ਉਸ ਤੋਂ ਬਾਅਦ ਫੇਰ ਇਹੋ ਹੀ ਹਾਲ ਹੈ।
ਇਹ ਤੁਹਾਡੇ ਨਾਲ ਨੇ?
ਹਾਂਜੀ।
ਹਸਬੰਡ?
ਮੇਰੇ ਹਸਬੰਡ।
ਇਹ ਤਾਂ ਹੱਸ ਕੇ ਕਹਿ ਕੇ ਕਹਿੰਦੇ ਨਹੀਂ ਸਭ ਠੀਕ।
ਨਹੀਂ, ਉਹਨਾਂ ਨੂੰ ਵੈਸੇ ਗੱਲ ਨਹੀਂ ਕਰਨੀ ਆਈ ਤਾਂ।
ਰਹਿੰਦੇ ਨਹੀਂ ਨਾ, ਕੰਮ ਤੇ ਜਾਂਦੇ ਨੇ ਇਸ ਕਰਕੇ।
ਨਹੀਂ, ਮੈਂ ਕੰਮ ਤੇ ਜਾਂਦੀ ਹਾਂ।
ਤੁਸੀਂ ਘਰੇ ਰਹਿੰਦੇ ਹੋ? ਕੰਮ ਤੇ ਜਾਂਦੇ ਹੋ? ਕੀ ਕਰਦੇ ਹੋ?
ਸਿਕਿਉਰਿਟੀ ਗਾਰਡ ਜੀ।
ਸਿਕਿਉਰਿਟੀ ਕਿੱਥੇ ਦੀ?
ਆਪਣਾ ਰੇਲਵੇ 'ਚ ਜੀ।
ਤੇ ਜਿਨ੍ਹਾਂ ਨੂੰ ਆਪਣੀ ਸਟੇਟ ਦੀ ਸਿਕਿਉਰਿਟੀ ਦਿੱਤੀ ਹੈ, ਦੇਸ਼ ਦੀ ਸਿਕਿਉਰਿਟੀ ਦਿੱਤੀ ਹੈ, ਉਹ ਕਿਹੋ ਜਿਹੀ ਕਰ ਰਹੇ ਨੇ?
ਠੀਕ ਕਰ ਰਹੇ ਹਾਂ।
ਠੀਕ ਕਰ ਰਹੇ ਨੇ? ਚੌਕੀਦਾਰ ਇਮਾਨਦਾਰ ਨੇ?
ਹਾਂਜੀ ਹਾਂਜੀ।
ਚਲੋ, ਇਹ ਕਹਿ ਰਹੇ ਸੀਵਰੇਜ 'ਚ ਬੜੀ ਦਿੱਕਤ ਹੈਗੀ ਹੈ। ਮੈਂ ਕਹਿੰਦਾ ਮੈਮ ਨਾਲ ਗੱਲ ਕਰੋ, ਮੇਰੀ ਜੀ ਅੱਖਾਂ ਨੇ ਮੈਡਮ ਦੀਆਂ ਬਿਲਕੁਲ। ਇੱਧਰ ਜ਼ਰੂਰ ਗੱਲ ਕਰੋ ਸੁੱਖ।
ਕਿੱਥੋਂ ਆਏ ਹੋ ਤੁਸੀਂ?
ਅੰਮ੍ਰਿਤਸਰ, ਪੰਜਾਬ।
ਅੰਮ੍ਰਿਤਸਰ। ਅੰਮ੍ਰਿਤਸਰ ਬੜੀ ਦੂਰੋਂ ਦਰਸ਼ਨ ਕਰਨ ਆਏ ਸੀ।
ਹਾਂਜੀ।
ਤਾਂ ਕੀ ਲੱਗਦਾ ਹੈ ਅੰਮ੍ਰਿਤਸਰ 'ਚ ਕੀ ਦਿੱਕਤਾਂ ਪਰੇਸ਼ਾਨੀਆਂ ਨੇ ਲੋਕਾਂ ਦੀਆਂ?
ਅੰਮ੍ਰਿਤਸਰ ਦੇ ਵਿੱਚ ਵੀ ਐਜੂਕੇਸ਼ਨ ਲੈ ਕੇ ਜ਼ਿਆਦਾ ਪਰੇਸ਼ਾਨੀ ਹੈ, ਕਿਉਂਕਿ ਜੋ ਪ੍ਰਾਈਵੇਟ ਸਕੂਲਾਂ ਨੇ ਹੁਣ ਕਾਫੀ ਜ਼ਿਆਦਾ ਮਤਲਬ ਕਿ ਐਡਮਿਸ਼ਨਾਂ ਤੇ ਹਰ ਸਾਲ ਐਜੂਕੇਸ਼ਨ ਨੂੰ ਲੈ ਕੇ ਸਰਕਾਰ ਨੂੰ ਚਾਹੀਦਾ ਵਾ ਕਿ ਬੱਚੇ ਐਜੂਕੇਟਿਡ ਬਣਨ। ਸੀਵਰੇਜ ਵਗੈਰਾ ਦੀ ਪ੍ਰੋਬਲਮ ਤੇ ਨੋਰਮਲ ਪ੍ਰੋਬਲਮਸ ਨੇ। ਸਭ ਤੋਂ ਜ਼ਿਆਦਾ ਸਰਕਾਰ ਨੂੰ ਐਜੂਕੇਸ਼ਨ ਤੇ ਹੀ ਕੰਮ ਕਰਨਾ ਚਾਹੀਦਾ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਉੱਥੇ ਸੀਵੇਜ ਵਗੈਰਾ ਦੀ ਉੱਥੇ ਵੀ ਪ੍ਰੋਬਲਮ ਹੈ, ਜਦ ਕਿ ਉਹ ਟੂਰਿਜ਼ਮ ਸਪੌਟ ਰਿਹਾ।
ਸੀਵਰੇਜ ਦੀ ਪ੍ਰੋਬਲਮ ਹਰ ਘਰ ਗਲੀ ਵਿੱਚ ਹੈ।
ਹਰ ਗਲੀ, ਅੰਮ੍ਰਿਤਸਰ ਦੀ ਹਰ ਗਲੀ ਵਿੱਚ?
ਨਹੀਂ, ਹਰ ਗਲੀ ਵਿੱਚ ਵੀ ਨਹੀਂ ਹੋ ਸਕਦੀ, ਮਤਲਬ ਕਿ ਕਾਫੀ ਇਲਾਕਿਆਂ ਵਿੱਚ ਹੈ, ਬਟ ਮੇਨ ਜਿਹੜੀ ਆ ਉਹ ਐਜੂਕੇਸ਼ਨ I think. ਬਾਕੀ ਪੇਰੈਂਟਸ ਦੀ ਮਰਜ਼ੀ, ਪਰ ਮੇਰੀ ਸੋਚ ਵਿੱਚ ਇਹੀ ਹੈ ਕਿ ਐਜੂਕੇਸ਼ਨ, ਬੱਚੇ ਐਜੂਕੇਟਿਡ ਬਣਨਗੇ ਤਾਂ ਫਿਰ ਉਹ ਆਪਣੇ ਹੱਕਾਂ ਵਾਸਤੇ ਲੜਨਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੀ ਸਰਕਾਰ ਲੈ ਕੇ ਆਉਣੀ ਆ ਜਾਂ ਕਿਹੜੀ ਸਰਕਾਰ ਨੇ ਸਾਡਾ ਭਲਾ ਕਰਨਾ ਹੈ, ਹਨਾ। ਸਰਕਾਰ ਸਭ ਤਕਰੀਬਨ ਸਭ ਸਰਕਾਰਾਂ ਲਾਰੇ ਲਾਉਂਦੀਆਂ ਨੇ, ਬਾਕੀ ਸਰਕਾਰ ਤੇ ਡਿਪੈਂਡ ਹੈ ਕਿ ਕਿਹੜੀ ਆਵੇ, ਕਿਹੜੀ ਬੱਚਿਆਂ ਬਾਰੇ ਸੋਚੇ, ਬੱਚਿਆਂ ਬਾਰੇ ਸੋਚੇ। ਬਸ ਮੇਰੇ ਤੇ ਇਹੀ ਸਰਕਾਰ ਨੂੰ ਅਪੀਲ ਆ ਕਿ ਆਉਣ ਵਾਲੇ ਭਵਿੱਖ ਬਾਰੇ ਸੋਚੇ ਬਸ।
ਜੀ, ਤੁਸੀਂ ਸਹਿਮਤ ਹੋ, ਇੱਕ ਨੌਜਵਾਨ ਪੀੜ੍ਹੀ ਹੋ ਹਨਾ, ਕਿ ਇਹ ਕਹਿ ਰਹੇ ਨੇ ਕਿ ਐਜੂਕੇਸ਼ਨ ਨੂੰ ਲੈ ਕੇ ਮੇਨ ਹੋਣਾ ਚਾਹੀਦਾ, ਕਿਉਂਕਿ ਜੇ ਪੀੜ੍ਹੀ ਹੈ ਸਾਡੀ ਉਹ ਐਜੂਕੇਟਡ ਹੋਏਗੀ ਤਾਂ ਹੀ ਸਭ ਕੁਝ ਚੇਂਜ ਆ ਸਕਦਾ ਹੈ।
ਸਹੀ ਗੱਲ ਹੈ।
ਕਿੱਥੋਂ ਆਏ ਤੁਸੀਂ?
ਘੁੰਮਣ ਤੋਂ ਕਲਾਂ।
ਹਾਂ?
ਘੁੰਮਣ ਕਲਾਂ ਤੋਂ।
ਘੁੰਮਣ ਕਲਾਂ, ਇੱਥੇ ਮੱਥਾ ਟੇਕਣ ਆਏ ਸੀ?
ਹਾਂ ਜੀ, ਹਾਂਜੀ।
ਹੋਰ ਕੋਈ ਤੁਹਾਡੇ ਘੁੰਮਣ ਕਲਾਂ ਦੀਆਂ ਕੀ ਦਿੱਕਤਾਂ ਪਰੇਸ਼ਾਨੀਆਂ?
ਸਾਡੇ ਬਹੁਤ ਦਿੱਕਤ ਦਾ ਬਹੁਤ ਹੈ ਜੀ, ਨਸ਼ਾ ਬਹੁਤ ਚੱਲਦਾ ਸਾਡੇ ਪਿੰਡ।
ਨਸ਼ਾ ਬਹੁਤ ਜ਼ਿਆਦਾ।
ਹਾਂ, ਨਸ਼ਾ ਵੱਡੀ ਗੱਲ ਤਾਂ ਸਭ ਤੋਂ ਨਸ਼ੇ ਦੀ ਹੈ ਜੀ। ਜੇ ਨਸ਼ਾ ਬੰਦ ਹੋਊ ਫੇਰ ਹੀ ਬੀੜੀ ਬਚੂਗੀ।
ਆਸ-ਪਾਸ ਦੇਖਦੇ ਹੋ ਲੋਕਾਂ ਨੂੰ ਨਸ਼ਾ ਕਰਦੇ ਹੋਏ, ਆਪਣੇ ਦੋਸਤਾਂ ਨੂੰ?
ਹਾਂ ਜੀ, ਬਹੁਤ ਬਹੁਤ ਨਸ਼ਾ ਸਾਡੇ ਪਿੰਡ।
ਕੀ ਲੱਗਦਾ ਹੈ, ਆਮ ਵਿਕ ਰਿਹਾ ਹੈ ਕਿ ਥੋੜੀ ਬਹੁਤੀ ਸਖਤਾਈ ਹੋ ਰਹੀ ਹੈ ਟਾਈਮ ਨਾਲ ਨਸ਼ੇ ਤੇ?
ਭਾਈ ਪਹਿਲਾਂ ਕਮੇਟੀ ਪਿੰਡ 'ਚ ਬਣੀ ਸੀਗੀ, ਹੁਣ ਬੰਦ ਹੋ ਗਈ, ਦੂਰੀ ਵਾਰ ਫੇਰ ਚੱਲ ਪਿਆ ਕੰਮ। ਬਹੁਤ ਚੱਲਦਾ ਜੀ, ਆਸ-ਪਾਸ ਵਾਧੂ ਸਰੇਆਮ ਵੇਚੀ ਜਾਂਦੇ ਆ।
ਇੱਥੇ ਬਜ਼ੁਰਗ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਠੀਕ ਠਾਕ ਜੀ।
ਅੱਛਾ, ਇੱਕ ਗੱਲ ਜ਼ਰੂਰ ਕਰਨੀ ਸੀ ਤੁਹਾਡੇ ਨਾਲ। ਪਹਿਲਾਂ ਤਾਂ ਨਾਂ ਕੀ ਹੈ ਆਪਣਾ?
ਨਾਮ ਜੁਝਾਰ ਸਿੰਘ।
ਜੁਝਾਰ ਸਿੰਘ ਜੀ।
ਹਾਂਜੀ ਹਾਂਜੀ।
ਜੁਝਾਰ ਜੀ, ਕਿੱਥੇ ਦੇ ਹੋ?
ਸੰਗਰੂਰ ਜੀ ਦੇ।
ਸੰਗਰੂਰ ਦਾ ਕੀ ਹਾਲ ਹੈ? ਕਹਿੰਦੇ ਰਾਜਧਾਨੀ ਹੈ ਉਹ ਤਾਂ ਆਮ ਆਦਮੀ ਪਾਰਟੀ ਦੀ।
ਰਾਜਧਾਨੀ ਫੇਲ ਹੈ ਜੀ।
ਫੇਲ ਕਿਉਂ ਹੈ?
ਫੇਲ 20 ਵਾਅਦੇ ਕਰ ਲਏ, ਹੁਣ ਇਹਨਾਂ ਮੰਡੀਆਂ ਬੰਦ ਕਰਤੀਆਂ, ਜਨਾਨੀਆਂ ਗੱਲ 1000 ਰੁਪਇਆ ਕਰੇ ਸੀ, ਉਹ ਕੁਛ ਨਹੀਂ। ਖਨੌਰੀ ਦੇ ਪਰੇਸ਼ਾਨ ਹੋ ਜਾਂਦੇ ਜ਼ਿਮੀਂਦਾਰ ਤੇ ਉਧਰ ਸ਼ੰਭੂ ਵਾਰਡ ਤੇ ਬੁਰਾ ਹਾਲ ਆ, ਬੰਦੇ ਮਰ ਗਏ ਕੋਈ।
ਕਹਿੰਦੇ ਸ਼ੰਭੂ ਬਾਰਡਰ ਤੇ ਬੈਠੇ ਨੇ ਉਹ ਸਾਡੇ ਕਰਕੇ ਨਹੀਂ, ਕੇਂਦਰ ਸਰਕਾਰ ਕਈ ਬੈਠੇ ਨੇ। ਕਹਿੰਦੇ 1000 ਰੁਪਏ ਲਈ ਯਾਨੀ ਹਲੇ ਤਿਆਰ ਨਹੀਂ ਹੈਗੇ, ਤਿਆਰ ਹੋ ਕੇ ਦੇਵਾਂਗੇ।
ਕੀ ਪਤਾ ਹੁਣ ਤਿਆਰ ਤਾਂ ਹੋਣੇ ਨਹੀਂ ਇਹਨਾਂ ਕੋਲ। ਪਹਿਲਾਂ ਮੋਦੀ ਕੋਲੋਂ ਨਹੀਂ ਤਿਆਰ ਹੋਏ 15 ਲੱਖ, ਹੁਣ ਇਹਨਾਂ ਕੋਲੋਂ ਨਹੀਂ ਤਿਆਰ ਹੋਣੇ, ਨਾ ਹੋਣੇ ਨਾ ਹੋ ਸਕਣੇ। ਫੇਲ ਆ ਗਵਰਨਮੈਂਟ। ਸ਼ਰਾਬ ਜ਼ਿਆਦਾ ਵੱਧ ਗਈ, ਨਸ਼ੇ ਬਹੁਤ ਜ਼ਿਆਦਾ ਹੋ ਗਏ, ਪਿੰਡ ਪਿੰਡ ਕਦੇ ਚਾਰ ਮਰ ਗਏ, ਕਦੇ ਪੰਜ ਮਰ ਗਏ। ਬੁਰਾ ਹਾਲ ਹੈ।
ਪਹਿਲਾਂ ਕਿਹੋ ਜਿਹਾ ਸੀਗਾ? ਪਹਿਲਾਂ ਵੀ ਆਹੀ ਸੀ?
ਚੱਲਦਾ ਰਿਹਾ, ਕਾਂਗਰਸ ਟਾਈਮ ਦਾ ਵੀ ਇਹੀ ਚੱਲਦਾ ਰਿਹਾ, ਲੇਕਿਨ ਇਹਨੇ ਜਿਹੜੇ ਵਾਅਦੇ ਕਰੇ ਤਾਂ ਇੱਕ ਵੀ 99% ਫੇਲ ਆ ਜੀ।
ਗੁੱਸਾ ਇਸ ਚੀਜ਼ ਦਾ ਹੈ ਕਿ ਵਾਅਦੇ ਕਰਕੇ ਪੂਰਾ ਨਹੀਂ ਕੀਤਾ।
ਪੂਰਾ ਕਰ ਦਿੱਤਾ।
ਪਰ ਲੱਗਦਾ ਸਮਾਂ ਹੋਰ ਦੇ ਦਈਏ ਤਾਂ ਹੋ ਜਾਏਗਾ ਠੀਕ।
ਨਹੀਂ ਹੁੰਦਾ, ਦੇਤਾ ਹੀ ਨਹੀਂ ਜੀ ਹੁਣ ਤੱਕ ਤਾਂ।
ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕਰ ਰਹੇ ਹਾਂ, ਗੈਂਗਸਟਰ ਬੜੇ ਫੜੇ ਨੇ ਅਸੀਂ, ਜਿਹੜੇ ਪੇਸ਼ੈਂਟ ਨੇ ਜਿਹੜੇ ਨਸ਼ਾ ਕਰਦੇ ਸੀ ਉਹਨਾਂ ਲਈ ਅਸੀਂ ਬੜਾ ਕੰਮ ਕਰ ਰਹੇ ਹਾਂ।
ਜਿਹੜਾ ਇਹਨਾਂ ਦਾ ਮੇਨ ਸੀ ਉਹੀ ਮਤਲਬ ਇਹ ਚ ਘਟਾਲੇ ਜਾ ਕੇ ਦੂਜੇ ਦਾ ਆਣੇ ਆਣੇ ਆ ਬਾਕੀ ਆ।
ਇਹ ਕਹਿ ਰਹੇ ਨੇ ਜਿਹੜਾ ਮੇਨ ਸੀ ਉਹ ਘਟਾਲੇ 'ਚ ਆ ਗਿਆ, ਦੂਜੇ ਤਾਂ ਆਣੇ ਆਣੇ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਮੁਕੇਰੀਆਂ ਤੋਂ, ਬਖਸ਼ੀਸ਼ ਸਿੰਘ, ਡਿਸਟ੍ਰਿਕਟ ਹੁਸ਼ਿਆਰਪੁਰ, ਤਹਿਸੀਲ ਮੁਕੇਰੀਆਂ।
ਸਰ, ਲੰਬਾ ਇੰਨਾ ਦੱਸਦਾ ਤੁਸੀਂ,
ਸਾਰਾ ਕੁਝ ਦੱਸਾਂਗੇ ਨਾ ਜੋ ਪੁੱਛੋਗੇ।
ਕੀ ਬਾਤ ਹੈ। ਫਿਰ ਇਹ ਵੀ ਦੱਸ ਦਿਓ ਸਰਕਾਰ ਦੇ ਤਿੰਨ ਵੱਡੇ ਕੰਮ ਕੇਂਦਰ ਸਰਕਾਰ ਦੇ ਤੇ ਪੰਜਾਬ ਸਰਕਾਰ ਦੇ ਜਿਹੜੇ ਤੁਹਾਨੂੰ ਵਧੀਆ ਲੱਗ ਰਹੇ ਨੇ।
ਪੰਜਾਬ ਸਰਕਾਰ ਦਾ ਘਟੀਆ ਕੰਮ ਇਹੀ ਹੈ ਕਿ ਜੋ ਨਹੀਂ, ਵਧੀਆ ਨਹੀਂ ਹੈਗਾ, ਨਹੀਂ ਵਧੀਆ ਨਹੀਂ, ਘਟੀਆ ਕੰਮ ਹੈਗਾ।
ਵਧੀਆ ਗਿਆ ਸੀ ਤੁਸੀਂ ਘਟੀਆ, ਤੁਸੀਂ ਤਾਂ ਵਿਲੋਮ ਸ਼ਬਦ ਤੇ ਪਹੁੰਚ ਗਏ। ਹਾਂਜੀ ਹਾਂਜੀ, ਦੱਸੋ।
ਜੋ ਉਹਨਾਂ ਨੇ ਵਾਅਦਾ ਕੀਤਾ ਕਿ ਪ੍ਰਾਪਰਟੀ ਦੀ ਰਜਿਸਟਰੀ ਵਾਸਤੇ ਐਨਓਸੀ ਖਤਮ ਕੀਤੀ ਗਈ ਹੈ, ਜਨਤਾ ਬਹੁਤ ਪਰੇਸ਼ਾਨ ਹੋ ਰਹੀ ਹੈ। ਸਰਕਾਰ ਜੋ ਵਾਅਦੇ ਕਰਦੀ ਹੈ, ਜਨਤਾ ਨੂੰ ਪਰੇਸ਼ਾਨ ਨਾ ਕੀਤਾ ਜਾਏ। ਜਨਤਾ ਡਿਸਟ੍ਰਿਕਟ ਹੁਸ਼ਿਆਰਪੁਰ ਤਹਿਸੀਲ ਮੁਕੇਰੀਆਂ ਤੋਂ ਬਹੁਤ ਖਰਾਬ ਹੋ ਕੇ ਜਾ ਰਹੀ ਹੈ। ਰਜਿਸਟਰੀਆਂ ਕਿਸੇ ਦੀ ਨਹੀਂ ਹੋ ਰਹੀ, ਐਨਓਸੀ ਦੀ ਵਜ੍ਹਾ ਕਰਕੇ ਜਨਤਾ ਪਰੇਸ਼ਾਨ ਹੋ ਰਹੀ ਹੈ। ਹਾਂਜੀ,
ਇਸ ਤੋਂ ਇਲਾਵਾ ਹੋਰ ਕੀ ਲੱਗਦਾ ਕੋਈ ਕੰਮ ਕੇਂਦਰ ਸਰਕਾਰ ਦਾ ਜਿਹੜਾ ਤੁਹਾਨੂੰ ਨਾ ਪਸੰਦ ਹੋਏ?
ਨਹੀਂ, ਬਾਕੀ ਕੰਮ ਤੇ ਸਾਰੇ ਠੀਕ ਕਰ ਰਹੇ ਆ।
ਨਹੀਂ, ਮੋਦੀ ਸਰਕਾਰ ਦੀ ਗੱਲ, ਕੇਂਦਰ ਸਰਕਾਰ ਦੀ ਗੱਲ ਕਰ ਰਹੇ ਹਾਂ।
ਕੇਂਦਰ ਸਰਕਾਰ ਦੀ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ।
ਕਿਉਂ?
ਨਹੀਂ,
ਵਧੀਆ ਕੰਮ ਕੀਤਾ, ਬੁਰਾ ਕੰਮ ਕੀਤਾ?
ਵਧੀਆ ਕੰਮ ਕੀਤਾ
ਵਧੀਆ। ਤੇ ਪੰਜਾਬ ਸਰਕਾਰ ਨੇ
ਉਹਨਾਂ ਨੇ। ਜੋ ਪਰੇਸ਼ਾਨੀ ਆ ਰਹੀ ਜਨਤਾ ਨੂੰ, ਇਹੀ ਪਰੇਸ਼ਾਨੀ ਆ ਰਹੀ ਹੈ ਅਸਲੇ।
ਮਤਲਬ ਬਦਲਾਅ ਨਹੀਂ ਆਇਆ।
ਬਦਲਾਅ ਨਹੀਂ ਆਇਆ। ਵਾਅਦੇ ਕੀਤੇ ਆ, ਵਾਅਦੇ ਪੂਰੇ ਨਹੀਂ ਕਰ ਰਹੇ।
ਪਰ ਆਪਾਂ ਕਿਉਂ ਮੰਗ ਕਰ ਰਹੇ ਹਾਂ? ਆਪਾਂ ਇਹ ਮੰਗ ਕਿਉਂ ਨਹੀਂ ਕਰ ਰਹੇ ਕਿ ਵਧੀਆ ਹੈਲਥ ਸਿਸਟਮ ਹੋਏ ਆਪਣਾ, ਹੈ ਨਾ?
ਪੈਸੇ ਨਾਲੋਂ ਵਿਕਾਸ ਚਾਹੀਦਾ, ਵਿਕਾਸ ਹੋਣਾ ਚਾਹੀਦਾ।
ਪੈਸੇ ਦੇਣ ਨਾਲ ਤਾਂ ਪੈਸੇ ਖਰਚ ਹੋ ਜਾਣਗੇ, ਜੇ ਆਪਾਂ ਪੈਸੇ ਕਮਾਉਣ ਵਾਲੇ ਹੋਈਏ ਤਾਂ ਜ਼ਿਆਦਾ ਬੈਟਰ।
ਪੈਸੇ ਕਿੰਨੀ ਦੇਰ ਚੱਲਣਗੇ? 2 ਦਿਨ, 4 ਦਿਨ, ਵਿਕਾਸ ਤਾਂ ਰਹੇਗਾ ਹਮੇਸ਼ਾ।
ਇਹ ਤੁਸੀਂ ਕੀ ਕਹੋਗੇ?
ਪੈਸੇ ਨਾਲ ਹੱਲ ਵੀ ਹੁੰਦਾ, ਜੇ ਜਾਂ ਤੇ ਵਾਅਦਾ ਨਾ ਕਰੋ, ਜੇ ਵਾਅਦਾ ਕੀਤਾ ਉਹਨੂੰ ਪੂਰਾ ਕਰੋ। ਠੀਕ ਹੈ, ਸਰਕਾਰ ਨੂੰ ਇਹੀ ਬੇਨਤੀ ਹੈ ਕਿ ਜੇ ਕਿਸੇ ਨਾਲ ਵੀ ਵਾਅਦਾ ਕਰਦੇ ਹੋ, ਉਹ ਤੇ ਪੂਰੇ ਉਤਰੋ।
ਵਾਅਦਾ ਕਰਦੇ ਤਾਂ ਪੂਰੇ ਉਤਰੋ। ਸੁੱਖ, ਪਿੱਛੇ ਕੀ ਗੱਲਾਂ ਚੱਲ ਰਹੀਆਂ ਨੇ?
ਜੀ, ਮੈਨੂੰ ਆਪਣੇ ਏਰੀਆ ਦੇ ਲੋਕ ਮਿਲੇ, ਇਹ ਮੈਡਮ ਨੇ ਬੁਢਲਾਡਾ ਤੋਂ ਨੇ, ਤੇ ਕੀ ਦਿੱਕਤਾਂ ਪਰੇਸ਼ਾਨੀਆਂ ਨੇ ਬੁਢਲਾਡਾ 'ਚ?
ਦੱਸ ਨਹੀਂ ਬੁਢਲਾਡਾ।
ਪਹਿਲਾਂ ਤਾਂ ਮੈਨੂੰ ਆਪਣੇ ਏਰੀਆ ਦੇ ਲੋਕ ਦੇਖ, ਕਾਫੀ ਟਾਈਮ ਬਾਅਦ ਕੋਈ ਆਪਣੇ ਏਰੀਆ ਦਾ ਮਿਲਿਆ, ਬੜੀ ਖੁਸ਼ੀ ਹੋ ਰਹੀ ਹੈ। ਤੁਸੀਂ ਦੱਸੋ, ਆਪਣੇ ਨਾ ਬੁਢਲਾਡਾ 'ਚ ਖਾਸ ਕਰ ਸੜਕਾਂ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ,
ਹਾਂਜੀ, ਸੜਕਾਂ ਤਾਂ ਬਹੁਤ ਭੈੜੀਆਂ ਨੇ ਜੀ, ਉੱਥੇ ਸੜਕਾਂ ਦਾ ਤਾਂ ਕੋਈ ਹਾਲ ਨਹੀਂ ਜੀ।
ਬਲਕਿ ਬਹੁਤ ਟਾਈਮ ਤੋਂ ਦਿੱਕਤ ਹੈ ਹਨਾ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਹੁਣ ਈਵਨ ਆਪਣੇ ਐਮਐਲਏ ਵੀ ਦੂਜੀ ਵਾਰ ਜਿੱਤੇ, ਕੀ ਲੱਗਦਾ ਹੈ ਕਿ ਕਿਉਂ ਨਹੀਂ ਹੋ ਰਿਹਾ?
ਐਮਐਲਏ ਦੇ ਘਰ ਦੇ ਅੱਗੇ ਹੀ ਟੁੱਟੀ ਪਈ ਹੈ ਜੀ ਸੜਕ, ਕੋਈ ਨਹੀਂ ਬਣੀ ਹੋਈ। ਜਾ ਕੇ ਤਾਂ ਦੇਖੋ, ਉੱਥੇ ਹੀ ਬਹੁਤ ਖੱਡੇ ਪਏ ਹੋਏ ਨੇ ਵਿੱਚ। ਕੁਛ ਨਹੀਂ ਕਰਦੀਆਂ ਸਰਕਾਰਾਂ ਨੇ, ਕੀ ਕਰਨਾ ਜੀ।
ਤੇ ਉਹ ਖੁਦ ਇੱਕ ਟੀਚਰ ਰਹੇ ਹੋਏ ਨੇ, ਕੋਈ ਸਿੱਖਿਆ ਨੂੰ ਲੈ ਕੇ ਬਦਲਾਅ ਆਇਆ?
ਕੋਈ ਬਦਲਾਅ ਨਹੀਂ ਜੀ, ਬੁਢਲਾਡੇ ਦਾ ਤਾਂ ਕੋਈ ਬਦਲਾਅ ਨਹੀਂ ਹੈਗਾ ਜੀ, ਜਾ ਕੇ ਦੇਖ ਲਓ।
ਕੀ ਲੱਗਦਾ ਕਿ ਕੀ ਚੇਂਜ ਹੋਣਾ ਚਾਹੀਦਾ ਇਸ ਵਾਰ ਵਾਲੀਆਂ ਚੋਣਾਂ 'ਚ, ਕੀ ਮੰਗ ਰੱਖਦੇ ਹੋ ਤੁਸੀਂ?
ਕੁਛ ਨਹੀਂ, ਸਾਰੇ ਇੱਕੋ ਹੀ ਨੇ ਬਸ। ਸਰਕਾਰਾਂ ਨੇ ਕੀ ਕਰਨਾ ਹੈ? ਸਰਕਾਰਾਂ ਵੋਟਾਂ ਵੇਲੇ ਆ ਜਾਂਦੀਆਂ ਨੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਹੁਣ ਮਾਨ ਦੀ ਸਰਕਾਰ ਦੇਖ ਲਓ ਤੁਸੀਂ, ਕਿੰਨੇ ਵਾਅਦੇ ਕਰੇ ਸੀ, ਕੱਖ ਵੀ ਨਹੀਂ ਕਰਿਆ ਹੈਗਾ।
ਕੋਈ ਵਾਅਦਾ ਪੂਰਾ ਨਹੀਂ ਹੋਇਆ?
ਕੁਛ ਨਹੀਂ ਕਰਿਆ, ਕੁਛ ਵੀ ਜੀ।
ਕੀ ਵਾਅਦੇ ਪੂਰੇ ਹੋਏ ਜਿਹੜੇ ਤੁਹਾਨੂੰ ਕੀਤੇ ਗਏ ਸੀ ਸਰਕਾਰਾਂ ਵੱਲੋਂ?
ਦੇਖੋ ਵੀਰ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਅੱਜ ਕੱਲ੍ਹ ਤਾਂ ਪਹਿਲਾਂ ਤਾਂ ਵੋਟ ਪਾਰਟੀ ਤੋਂ ਇਹ ਕਹਿ ਕੇ ਮੰਗੀ ਗਈ ਸੀ ਵੀ ਸਾਡੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਹੋ ਜਾਣਗੇ। ਅੱਜ ਮੈਡੀਕਲ ਦੇ ਉੱਤੋਂ ਸਿਰ ਦਰਦ ਦੀ ਗੋਲੀ ਮਿਲੇ ਨਾ ਮਿਲੇ, ਟਵੈਂਟਾਡੋਲ ਸਿਗਨੇਚਰ ਤੇ ਚਿੱਟਾ ਸਾਡੇ ਆਮ ਸ਼ਰੇਆਮ ਮਿਲ ਰਿਹਾ। ਫਿਰ ਦੱਸੋ ਕਿੱਥੇ ਬਦਲਾਅ ਆਇਆ?
ਜਦ ਕਿ ਪਿਛਲੀਆਂ
ਨਸ਼ਾ ਤਾਂ ਉਦੋਂ ਵੀ ਜ਼ਿਆਦਾ ਵਿਕ ਰਿਹਾ ਨਾ, ਫਿਰ ਮਾਵਾਂ ਦੇ ਪੁੱਤ ਮਰ ਰਹੇ ਆ, ਇਹਨਾਂ ਦੀਆਂ ਜੇਬਾਂ ਭਰ ਰਹੀਆਂ ਨੇ।
ਤੇ ਕੁਝ ਲੱਗਦਾ ਹੈ ਕਿ ਦੋ ਸਰਕਾਰਾਂ ਪਿਛਲੀਆਂ ਇਹੀ ਵਾਅਦਾ ਕਰਕੇ ਆਈਆਂ ਸੀ ਕਿ ਨਸ਼ੇ ਨੂੰ ਖਤਮ ਕਰਾਂਗੇ?
ਦੇਖੋ ਜੀ, ਹਰ ਇੱਕ ਲੀਡਰ ਇੱਕ ਹੀ ਵਾਅਦਾ ਕਰਦਾ ਜੀ ਵੀ ਅਸੀਂ ਨਸ਼ਾ ਬੰਦ ਕਰਾ ਦਾਂਗੇ, ਪਰ ਨਸ਼ਾ ਤਾਂ ਤੂੰ ਜ਼ਿਆਦਾ ਹੋਈ ਜਾਂਦਾ।
ਦੇਖਦੇ ਆਸ-ਪਾਸ ਕੋਈ ਸ਼ਿਕਾਇਤਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਰੁਕਵਾਉਣ ਦੀ ਲੋਕਾਂ ਵੱਲੋਂ?
ਲੋਕਾਂ ਵੱਲੋਂ ਤਾਂ ਬਹੁਤ ਕੋਸ਼ਿਸ਼ ਚੱਲ ਰਹੀ ਜੀ, ਪਰ ਕਿਤੇ ਕੋਈ ਸੁਧਾਰ ਤਾਂ ਨਹੀਂ ਲੱਗਦਾ।
ਸੁੱਖ।
ਗਵਰਨਮੈਂਟ ਤਾਂ ਖੁਦ ਵਿਕਾ ਰਹੀ ਹੈ ਨਸ਼ਾ।
ਅੱਛਾ, ਕੀ ਕਹਿ ਰਹੇ ਸੀ ਤੁਸੀਂ? ਤੁਸੀਂ ਗੱਲ ਕਰ ਰਹੇ ਸੀ ਕਿ ਵਾਅਦੇ ਪੂਰੇ ਨਹੀਂ ਹੋਏ, ਕੀ ਹੋਇਆ?
ਕੋਈ ਨਹੀਂ ਹੋਇਆ, ਨਾ 1000 ਰੁਪਇਆ ਖਾਤੇ 'ਚ ਪਾਇਆ ਬੁੜੀਆਂ ਦੇ, ਨਾ ਕੋਈ ਪੈਨਸ਼ਨਾਂ, ਨਾ ਕੋਈ ਹੋਰ ਸਹੂਲਤ। ਕੀ ਸਹੂਲਤ? ਕੋਈ ਸਹੂਲਤ ਨਹੀਂ ਕਿਸੇ ਦੀ, ਉਹੀ ਫਿਰਦੇ ਆ ਭੌਂਕਦੇ।
ਅੱਛਾ, ਤੁਸੀਂ ਇੱਕ ਪਾਰਟੀ ਲਈ ਕਹਿ ਰਹੇ ਹੋ, ਸਾਰੀ ਪਾਰਟੀ ਲਈ ਕਹਿ ਰਹੇ ਹੋ?
ਲੋੜਵੰਦ ਉੱਥੇ ਫਿਰ ਦਿੰਦੇ ਨਹੀਂ। ਹੈ, ਸਾਰੇ ਲਈ ਕਹਿ ਰਹੇ ਹੋ ਤਾਂ ਸਾਰੇ ਸਾਡੇ ਪਿੰਡ ਪਿੰਡ ਦਾ ਹੈਗਾ।
ਅੱਛਾ, ਤੇ ਤੁਸੀਂ ਕੀ ਕਹੋਗੇ, ਤੁਸੀਂ ਸਹਿਮਤ ਹੋ?
ਇਹ ਜਲੰਧਰ ਹੁਣ ਇਹਨਾਂ ਦੇ ਰਾਸ਼ਨ ਕਾਰਡ ਜਿਹੜੇ ਕਿਰਾਏ ਤੇ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਵੋਟ ਨਹੀਂ ਬਣਦੀ, ਕਣਕ ਇਹਨਾਂ ਕਿਰਾਇਆ ਤੇ ਫਿਰਦੇ, ਕੋਈ ਕੀ ਕਰਨ।
ਬੈਠੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ, ਕੁਝ ਨਹੀਂ ਹੈ। ਜਿਹੜੇ ਆਪਣੇ ਘਰਾਂ 'ਚ ਬੈਠੇ ਉਹਨਾਂ ਲਈ ਸਭ ਕੁਝ ਹੈ।
ਇਹ ਉਹਨਾਂ ਦਾ ਸਭ ਕੁਝ ਸਹੂਲਤ ਹੈ ਤੇ ਪੰਜਾਬੀਆਂ ਨੂੰ ਕੁਛ ਨਹੀਂ।
ਕੋਈ ਫਾਇਦਾ ਨਹੀਂ। ਭਗਵੰਤ ਮਾਨ ਨੇ ਇੰਨੇ ਵਾਅਦੇ ਕੀਤੇ, ਕੋਈ ਫਾਇਦਾ ਹੋਇਆ? ਕੋਈ ਫਾਇਦਾ ਨਹੀਂ ਹੋਇਆ। ਆਪਣੀ ਸੀਟ ਲੈਣੀ ਸੀ ਉਹਨਾਂ ਨੇ, ਲੈ ਲਈ।
ਕੁਰਸੀਆਂ ਨਹੀਂ ਸਲਾਮਾ, ਉਹੀ ਤਾਂ ਕਹਿ ਰਹੀਆਂ ਹੋਰ।
ਸੀਟ ਲੈ ਕੇ ਮੁੜ ਕੇ ਸਾਰਾ ਕੁਝ ਖਤਮ ਕਰਤਾ ਉਹਨਾਂ ਨੇ।
1000 ਰੁਪਏ ਕਹਿੰਦੇ ਬੁੜੀਆਂ ਦੇ ਖਾਤੇ ਉਹ ਨਹੀਂ।
ਮਾਈਕ ਤੁਹਾਨੂੰ ਦੇ ਦੇਣਾ, ਫੁੱਟਬਾਲ ਬਣਾ ਲਓ ਇਹਦੀ।
ਪੈਨਸ਼ਨਾਂ ਕਹੀਆਂ ਸੀ, ਜਿਨ੍ਹਾਂ ਦੇ ਉਮਰਾਂ ਲਾਉਣੀ ਸੀ ਲੋੜ ਉਹਨਾਂ ਲਾਈ ਨਹੀਂ, ਜਿਨ੍ਹਾਂ ਨਹੀਂ ਉਮਰਾਂ ਵਧਾ ਵਧਾ ਕੇ ਉਹਨਾਂ ਦੀ ਲਾਤੀਆਂ ਆਧਾਰ ਕਾਰਡ ਦੇ, ਹੁਣ ਕਹਿੰਦੇ ਬਣਦੀਆਂ ਨਹੀਂ। ਇਹ ਕੀ ਗੱਲ ਫਿਰ? ਮੈਂ ਪੰਜਾਬ ਨੂੰ ਭੌਂਕ ਲਈ।
ਇੱਕ ਅਜਿਹੇ ਨੌਜਵਾਨਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਕਾਫੀ। ਬੋਡੀ ਬਣਾਉਣ ਦਾ ਸ਼ੌਕ ਹੈ ਤੁਹਾਨੂੰ?
ਸ਼ੌਂਕ ਹੀ ਹੈ ਜੀ, ਹਾਂਜੀ।
ਅੱਛਾ, ਕੰਮ ਕੀ ਕਰਦੇ ਹੋ?
ਖੇਤੀ ਜੀ।
ਖੇਤੀ। ਖੇਤੀ ਦੇ ਨਾਲ ਨਾਲ ਜਿਮ ਜਾਂਦੇ?
ਬਸ ਖੇਤੀ ਨਾਲ ਹੀ ਜਿੰਮ ਲੱਗ ਜਾਂਦੀ ਜੀ।
ਖੇਤੀ ਵਾਲੀ ਜਿਮ ਲੱਗ ਕੀ ਲੱਗਦਾ ਹੈ ਕਿ ਖੇਤੀ ਸ਼ੌਕ ਵਜੋਂ ਕਰ ਰਹੇ ਹੋ ਜਾਂ ਨੌਕਰੀਆਂ ਨਹੀਂ ਮਿਲਦੀਆਂ?
ਹਾਂ ਜੀ। ਨੌਕਰੀ ਤਾਂ ਕਿੱਥੇ ਮਿਲਦੀ ਹੈ ਜੀ, ਕਿਸੇ ਨੂੰ ਨਹੀਂ ਮਿਲਦੀ ਨੌਕਰੀ ਅੱਜ ਕੱਲ੍ਹ।
ਮਜਬੂਰੀ ਵਿੱਚ ਖੇਤੀ ਕਰਨੀ ਪੈਂਦੀ ਹੈ।
ਹਾਂਜੀ।
ਟਰਾਈ ਕੀਤਾ ਸੀ?
ਟਰਾਈ ਤਾਂ ਬਹੁਤ ਕੀਤਾ ਮੈਡਮ, ਨੌਕਰੀ ਮਿਲਦੀ ਨਹੀਂ ਜੀ ਕਿਸੇ ਨੂੰ।
ਅੱਛਾ, ਮੈਂ ਇੱਕ ਚੀਜ਼ ਪੁੱਛਣੀ ਸੀ, ਬਾਡੀ ਬਿਲਡਿੰਗ ਵੀ ਕਰਦੇ ਹੋ ਨਾਲ?
ਨਹੀਂ ਜੀ।
ਮੈਨੂੰ ਲੱਗ ਰਿਹਾ ਕਿਤੇ
ਕਹਿੰਦੇ ਖੇਤੀ ਬਣ ਕਰਕੇ ਹੀ ਬੋਡੀ ਜੀ।
ਖੇਤੀਬਾੜੀ ਕਰਕੇ ਔਜ਼ਾਰ ਚਲਾ ਚਲਾ ਕੇ ਹੈ।
ਹਾਂਜੀ।
ਕੰਟਰੀ ਮਸਲ ਹੈ।
ਹਾਂਜੀ।
ਚਲੋ ਠੀਕ ਹੈ, ਇਹ ਆਪਣੀ ਗੱਲ ਰੱਖ ਰਹੇ ਨੇ। ਆ ਤੁਸੀਂ ਨਾਲ ਇਹਨਾਂ ਨਾਲ ਜ਼ਰੂਰ ਗੱਲ ਕਰੋ, ਬਾਬਾ ਜੀ ਨਾਲ।
ਹਾਂਜੀ, ਜਿਵੇਂ ਕੋਈ ਕਿੱਥੋਂ ਆਏ? ਪਹਿਲਾਂ ਤੁਸੀਂ ਦਰਸ਼ਨ ਕਰਕੇ ਆਏ ਅੱਜ?
ਹਾਂ ਜੀ।
ਅੱਛਾ, ਕਿੱਥੋਂ ਆਏ?
ਤਲਵੰਡੀ ਸਾਬੋ।
ਤਲਵੰਡੀ ਸਾਬੋ ਦੇ।
ਹੋ ਕਿੱਥੇ ਦੇ ਤੁਸੀਂ? ਹੋ ਕਿੱਥੇ ਦੇ?
ਹੈਂ?
ਹੋ ਕਿੱਥੇ ਦੇ?
ਰਹਿਣ ਵਾਲੇ ਕਿੱਥੋਂ ਦੇ?
ਪਿੰਡ ਚੂੜਾ।
ਅੱਛਾ।
ਪਿੰਡ ਚੂੜਾ।
ਇਹ ਕਿੱਥੇ ਨੂੰ ਪੈਂਦਾ?
ਹੈ?
ਕਿੱਥੇ ਨੂੰ ਪੈਂਦਾ ਇਹ?
ਆਹ ਦੇ ਮੋੜ 'ਚ।
ਅੱਛਾ, ਮੋੜ ਤੇ ਹੀ ਹੈ।
ਪੈਂਦਾ ਹੈ। ਠੀਕ ਹੈ। ਜਿਵੇਂ ਕਈ ਲੋਕ ਅਲੱਗ-ਅਲੱਗ ਦਿੱਕਤਾਂ ਪਰੇਸ਼ਾਨੀਆਂ ਦੱਸ ਰਹੇ ਸੀ ਨਾ, ਕੋਈ ਸਿੱਖਿਆ ਨੂੰ ਲੈ ਕੇ ਦੱਸ ਰਿਹਾ, ਕੋਈ ਨਸ਼ਿਆਂ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਕਿ ਕਾਫੀ ਸਮਾਂ ਹੋ ਗਿਆ ਵੋਟਾਂ ਪਾਉਂਦਿਆਂ ਨੂੰ, ਕੋਈ ਤੁਹਾਡੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜੋ ਤੁਹਾਨੂੰ ਲੱਗਦਾ ਕਿ ਕਾਫੀ ਸਮੇਂ ਤੋਂ?
ਸਿੰਪਲ ਜੀ ਗੱਲ ਇਹ ਹੈ, ਮੋੜ ਦੀ ਤੁਸੀਂ ਗੱਲ ਕਰਦੇ ਹੋ, ਹੈਨਾ? ਮੋੜ ਬੜਾ ਪਿਛਲਾ ਇਲਾਕਾ ਸੀਗਾ, ਪਿਛੜੇ ਵੱਲ ਨੂੰ ਜਾ ਰਿਹਾ ਸੀਗਾ, ਇਹ ਵਿਕਾਸ ਵੱਲ ਮੁੜਿਆ ਕਿ ਨਹੀਂ ਮੁੜਿਆ?
ਕਾਹਨੂੰ, ਕੋਈ ਨਹੀਂ ਮੁੜਦਾ ਜੀ ਹਜੇ, ਕੋਈ ਨਹੀਂ ਮੁੜ ਸਕਦਾ।
ਮਤਲਬ ਮੋੜ ਹੀ ਹੈ ਬਸ, ਹੱਲੇ ਮੋੜ ਹੀ।
ਹਾਂ, ਨਾ ਨਾ ਜੀ,
ਮੁੜਿਆ ਨਹੀਂ ਪੂਰਾ।
ਕੋਈ ਮਰਜ਼ੀ ਆਖੀ ਜਾਵੇ, ਨਹੀਂ ਮੁੜ।
ਮਤਲਬ ਵਿਕਾਸ ਮੁੜ ਜਾਂਦਾ ਆ ਕੇ।
ਹਾਂ ਹਾਂ।
ਪਰ ਕਾਰਨ ਕੀ ਲੱਗਦਾ ਹੈ? ਸਰਕਾਰ ਨੇ ਤਾਂ ਬਹੁਤ ਕੁਝ ਕਿਹਾ ਸੀ ਕਰ ਦਾਂਗੇ, ਮੋਦੀ ਸਰਕਾਰ ਨੇ ਕਿਹਾ, ਆਪ ਸਰਕਾਰ ਨੇ ਕਿਹਾ, ਪਰ ਹੋਇਆ ਕੁਝ ਨਹੀਂ ਹੱਲੇ।
ਨਾ, ਕੁਛ ਨਹੀਂ ਹੋਇਆ ਜੀ, ਵਿਸ਼ਵਾਸ ਨਾ ਜੀ, ਕੋਈ ਵਿਸ਼ਵਾਸ ਨਹੀਂ ਰਿਹਾ ਕਿਸੇ ਤੇ, ਵਿਸ਼ਵਾਸ ਹੀ ਉੱਠਿਆ ਪਿਆ ਕਿਸੇ ਤੇ, ਰਹੀ ਨਹੀਂ।
ਮੁਹੱਲੇ ਕਲੀਨਿਕ ਨਹੀਂ ਖੁੱਲੇ। ਕਿਸੇ ਤੇ ਵਿਸ਼ਵਾਸ ਹੀ ਨਹੀਂ।
ਨਾ, ਰਹੀ ਨਹੀਂ ਜੀ।
ਵਿਸ਼ਵਾਸ ਆਊਗਾ ਕਿਵੇਂ?
ਵਿਸ਼ਵਾਸ ਤਾਂ ਜੀ ਕੁਛ ਕਰਕੇ ਵਿਖਾਊ ਕੋਈ, ਫੇਰ ਹੀ ਆਊਗਾ ਨਾ।
ਕਿਵੇਂ ਕੀ ਕਰਕੇ ਦਿਖਾਣ? ਉਹ ਕਹਿੰਦੇ ਸਾਨੂੰ ਟਾਈਮ।
ਨਾ ਕੋਈ ਨਸ਼ੇ ਬਾਰੇ, ਨਾ ਕੋਈ ਹੋਰ ਜੀ, ਕੋਈ ਵੀ ਨਹੀਂ ਹੁੰਦਾ।
ਇਹ ਗੱਲਾਂ ਹੁੰਦੀਆਂ ਨੇ, ਫਿਰ ਕਹਿੰਦੇ ਨੇ ਕਾਂਗਰਸ ਨੇ 70 ਸਾਲ ਰਾਜ ਕੀਤਾ, ਕਾਂਗਰਸ ਨੇ ਕੀ ਕੀਤਾ, ਸਾਨੂੰ ਤੁਸੀਂ 10 ਸਾਲ ਨਹੀਂ ਦਿੰਦੇ। ਝਾੜੂ ਵਾਲੇ ਕਹਿੰਦੇ ਤੁਸੀਂ ਸਾਨੂੰ 2 ਸਾਲ ਵੀ ਨਹੀਂ ਦੇ ਰਹੇ ਠੀਕ ਤਰ੍ਹਾਂ, ਉਹ ਕਹਿੰਦੇ ਸਾਨੂੰ ਟਾਈਮ ਦੇ ਦਿਓ। ਤਾਂ ਜਿਸ ਤਰੀਕੇ ਨਾਲ ਅਸੀਂ ਲੋਕਾਂ ਨਾਲ ਗੱਲ ਕੀਤੀ ਹੈ, ਬੜੇ ਪੰਜਾਬ ਦੇ ਵੱਖ-ਵੱਖ ਲੋਕ ਮਿਲੇ ਸੀਗੇ, ਵਧੀਆ ਗੱਲਾਂ ਉਹਨਾਂ ਨੇ ਕੀਤੀਆਂ, ਆਪਣੇ ਆਪਣੇ ਇਲਾਕੇ ਦੇ ਮੁੱਦੇ ਦੱਸੇ ਨੇ। ਇਸੇ ਤਰੀਕੇ ਨਾਲ ਲਾਰਾ ਲੱਪਾ ਲਾਰੀ ਤੁਸੀਂ ਦੇਖਦੇ ਰਹੋ। ਮੈਂ ਬਜ਼ਮ ਵਰਮਾ ਤੇ ਮੇਰੇ ਨਾਲ
ਸੁਖ ਸਿੱਧੂ। ਮਿਲਦੇ ਆ ਅਗਲੀ ਲਾਰੀ 'ਚ, ਲੋਕਾਂ ਦੇ ਹੋਰ ਮਸਲੇ ਜਾਣਦੇ ਆ, ਮੁੱਦੇ ਜਾਣਦੇ ਆ, ਉਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਜਾਣਦੇ ਆ। ਉਨੀ ਦੇਰ ਤੁਸੀਂ ਦੇਖਦੇ ਰਹੋ Daily Post Punjab Haryana Himachal.
Cameraman Rupinder Jadgi ਨਾਲ ਸਤਿ ਸ਼੍ਰੀ ਅਕਾਲ।